ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਨਾ ਦਿਨ ਕੁਝ ਖਾਸ ਆ ਤੇ ਆ ਧੁੱਪ ਵੀ ਬਹੁਤ ਸੋਹਣੀ ਲੱਗੀ ਆ ਤੇ ਅੱਜ ਅਸੀਂ ਜਾ ਰਹੇ ਹਾਂ ਟਾਹਲਾ ਸਾਹਿਬ ਮੱਥਾ ਟੇਕਣ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਤੇ ਅਸੀਂ ਹੁਣ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਦੀ। ਮੇਨ ਰੋਡ ਥਾਣੀ ਜਾਮ ਵੀ ਬਹੁਤ ਹੁੰਦਾ ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਇਹ ਸ਼ਾਰਟਕਟ ਆ ਤੇ ਅਸੀਂ ਇਸੇ ਵਾਸਤੇ ਆਹ ਵਾਲਾ ਰਸਤਾ ਚੁਣਿਆ। ਤੇ ਜਾਂਦੇ ਹੋਏ ਵੇਖੋ ਪਿੰਡਾਂ ਦੇ ਕਿੱਡੇ ਸੋਹਣੇ ਨਜ਼ਾਰੇ ਹੈ ਨਾ, ਚਾਰ ਚੁਫੇਰੇ ਆ ਵੇਖੋ ਖੇਤ ਖਲਿਹਾਨ ਹਰਿਆਲੀ ਵੇਖਣ ਨੂੰ ਮਿਲਦੀ ਆ ਤੇ ਕਾਫੀ ਦਿਨਾਂ ਪਿੱਛੋਂ ਸੋਹਣੀ ਧੁੱਪ ਲੱਗੀ। ਤੇ ਆ ਵੇਖੋ ਹੁਣ ਅਸੀਂ ਟਾਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਆ। ਇੱਥੋਂ ਅਸੀਂ ਥੋੜ੍ਹਾ ਰੁਕ ਕੇ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਟਾਹਲਾ ਸਾਹਿਬ 'ਚ ਹੁਣ ਆ ਵੇਖ ਅਸੀਂ ਆ ਗਏ। ਜੋੜੇ ਜਮ੍ਹਾਂ ਕਰਾਉਣ ਨੂੰ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਾ ਕਿਉਂਕਿ ਸੇਵਾਦਾਰ ਕਾਫੀ ਸੀਗੇ ਤੇ ਹੱਥੋਂ ਹੱਥ ਸੇਵਾ ਕਰੀ ਜਾਣ ਡੇ ਸੀਗੇ ਤੇ ਇਸ ਕਰਕੇ ਨਾ ਲਾਈਨ ਵੀ ਜ਼ਿਆਦਾ ਨਹੀਂ ਸੀਗੀ। ਬਸ ਹੁਣ ਟੋਕਨ ਉਹਨਾਂ ਨੇ ਦੇਤਾ ਤੇ ਬਸ ਹੁਣ ਅਸੀਂ ਜਾਂਦੇ ਹਾਂ, ਪਹਿਲਾਂ ਹੱਥ ਪੈਰ ਸੁੱਚੇ ਕਰਦੇ ਹਾਂ ਤੇ ਫਿਰ ਅੰਦਰ ਮੱਥਾ ਟੇਕਣ ਜਾਂਦੇ ਹਾਂ। ਹੁਣ ਅਸੀਂ ਆ ਪੈਰ ਸੁੱਚੇ ਕਰਕੇ ਉੱਤੇ ਪੌੜੀਆਂ ਚੜ੍ਹ ਕੇ ਫਿਰ ਅਸੀਂ ਦਰਬਾਰ 'ਚ ਜਾਵਾਂਗੇ ਮੱਥਾ ਟੇਕਣ ਵਾਸਤੇ। ਤੇ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਕਰਾਵਾਂਗੇ ਪ੍ਰਸ਼ਾਦ। ਪ੍ਰਸ਼ਾਦ ਦਾ ਕਾਊਂਟਰ ਖੱਬੇ ਪਾਸੇ ਆ। ਅੰਮ੍ਰਿਤਸਰ ਤੋਂ ਤਕਰੀਬਨ 7 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਟਾਹਲਾ ਸਾਹਿਬ, ਤਰਨਤਾਰਨ ਰੋਡ ਦੇ ਉੱਤੇ ਪਿੰਡ ਗੁੜਵਾਲੀ ਅਤੇ ਪਿੰਡ ਚੱਬਾ ਦੇ ਵਿੱਚ ਇਹ ਸਥਿਤ ਆ। ਇਹ ਇੱਕ ਇਤਿਹਾਸਿਕ ਜਗ੍ਹਾ ਵਾ ਜਿੱਥੇ ਕਿਹਾ ਜਾਂਦਾ ਵਾ ਕਿ ਸ਼ਹੀਦ baba deep singh ji ਨੇ ਮੁਗਲਾਂ ਦੇ ਖਿਲਾਫ ਜੰਗ ਲੜੀ ਸੀ ਅਤੇ ਜੰਗ ਲੜਦੇ ਹੋਏ ਜਿੱਥੇ ਬਾਬਾ ਜੀ ਦਾ ਧੜ ਸਰੀਰ ਤੋਂ ਅਲੱਗ ਹੋ ਕੇ ਡਿੱਗਿਆ ਸੀਗਾ, ਉੱਥੇ ਕਹਿੰਦੇ ਬਹੁਤ ਵੱਡੀ ਟਾਹਲੀ ਹੁੰਦੀ ਸੀਗੀ, ਜਿਸ ਕਾਰਨ ਇਸ ਜਗ੍ਹਾ ਦਾ ਨਾਮ ਟਾਹਲਾ ਸਾਹਿਬ ਪੈ ਗਿਆ। ਹੁਣ ਪ੍ਰਸ਼ਾਦ ਕਰਾ ਕੇ ਅਸੀਂ ਆ ਗਏ ਹਾਂ ਲਾਈਨ 'ਚ। ਅਸੀਂ ਥੋੜ੍ਹਾ ਸਾ ਦੇਰ ਸਾਨੂੰ ਖੜ੍ਹੇ ਹੋਣਾ ਪਊਗਾ ਤੇ ਵਾਰੀ ਸਿੰਦੇ ਫਿਰ ਉਹ ਸਾਨੂੰ ਅੰਦਰ ਦਰਬਾਰ 'ਚ ਲੰਘਣ ਦੇਣਗੇ। ਹੁਣ ਅਸੀਂ ਅੰਦਰ ਦਰਬਾਰ 'ਚ ਆ ਗਏ ਹਾਂ ਤੇ ਆ ਵੇਖੋ ਅਸੀਂ ਖੜ੍ਹੇ ਹਾਂ ਤੇ ਹੌਲੀ ਹੌਲੀ ਸੰਗਤਾਂ ਜਾ ਰਹੀਆਂ ਵਾ ਦਰਸ਼ਨ ਕਰਕੇ। ਤੇ ਇਹ ਬਹੁਤ ਸੋਹਣਾ ਪ੍ਰਬੰਧ ਵਾ ਵੀ ਜਿਸ ਤਰ੍ਹਾਂ ਪੂਰਾ ਰਸ਼ ਹੀ ਨਹੀਂ ਪੈਂਦਾ, ਥੋੜ੍ਹੇ ਥੋੜ੍ਹੇ ਕਰਕੇ ਸੰਗਤਾਂ ਆਉਂਦੀਆਂ ਵਾ, ਦਰਸ਼ਨ ਕਰਦੀਆਂ ਵਾ। ਫਿਰ ਉਹ ਨਾ ਇੱਕ ਮਤਲਬ ਉਹਨਾਂ ਨੇ ਬੈਰੀਅਰ ਜਿਹਾ ਬਣਾਇਆ ਵਾ ਬਾਂਸ ਦੇ ਨਾਲ ਤੇ ਥੋੜ੍ਹੇ ਥੋੜ੍ਹੇ ਕਰਕੇ ਸੰਗਤ ਨੂੰ ਅੰਦਰ ਲੰਘਾਉਂਦੇ ਮੱਥਾ ਟੇਕਣ ਵਾਸਤੇ। ਆਹ ਵੇਖੋ ਬਾਬਾ ਜੀ ਦਾ ਕਿੱਡੇ ਸੁੰਦਰ ਸ਼ਸਤਰ ਸਜਾਏ ਹੋਏ ਆ ਤੇ ਸ਼ੋਭਾ ਦਰਬਾਰ ਦੀ ਵੇਖਦਿਆਂ ਹੀ ਬਣਦੀ ਆ। ਇੰਨੀ ਸੋਹਣੀ ਸ਼ੋਭਾ ਕਿ ਸ਼ਬਦਾਂ ਨਾਲ ਨਹੀਂ ਅਸੀਂ ਬਿਆਨ ਕਰ ਸਕਦੇ। ਤੇ ਫਿਰ ਬਾਬਾ ਜੀ ਦਾ ਸਥਾਨ ਆ, ਹੈ ਨਾ, ਇੱਥੇ ਆ ਕੇ ਰੂਹ ਪੂਰੀ ਖੁਸ਼ ਹੋ ਜਾਂਦੀ ਆ। ਐਡਾ ਵਧੀਆ ਨਜ਼ਾਰਾ ਤੇ ਇੰਨਾ ਸੋਹਣਾ ਕੀਰਤਨ ਚੱਲਦਾ ਪਿਆ।
ਪਲ ਪਲ ਜਾਉ ਰਮਈਆ ਕਾਰਨੇ, ਪਲ ਪਲ ਜਾਉ ਰਮਈਆ ਕਾਰਨੇ।
ਕਾਰਨ ਕਰਨੇ ਬੋਲੇ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕੀਰਤਨ ਸੁਣ ਕੇ ਇੰਨਾ ਆਨੰਦ ਆਇਆ, ਇੰਨਾ ਰਸ ਆਇਆ ਕਿ ਮੈਂ ਬਿਆਨ ਨਹੀਂ ਕਰ ਸਕਦੀ। ਬਹੁਤ ਦੇਰ ਤੱਕ ਬੈਠ ਕੇ ਅਸੀਂ ਕੀਰਤਨ ਸੁਣਦੇ ਰਹੇ ਤੇ ਫਿਰ ਅਸੀਂ ਬਾਹਰ ਆ ਗਏ। ਹੁਣ ਅਸੀਂ ਆਏ ਹਾਂ ਦੂਜੇ ਪਾਸੇ, ਜਿਹੜਾ ਪੁਰਾਣਾ ਗੁਰਦੁਆਰਾ ਪਰਿਸਰ ਹੈਗਾ ਨਾ, ਪੁਰਾਣਾ ਸਾਈਡ 'ਚ, ਉੱਥੇ ਅਸੀਂ ਆਏ ਹਾਂ ਮੱਥਾ ਟੇਕਣ ਵਾਸਤੇ। ਨਵਾਂ ਦਰਬਾਰ ਬਣਨ ਤੋਂ ਪਹਿਲਾਂ ਅਸੀਂ ਇੱਥੇ ਹੀ ਆਉਂਦੇ ਹੁੰਦੇ ਸਾਂ ਮੱਥਾ ਟੇਕਣ। ਹੁਣ ਤੇ ਨਵਾਂ ਦਰਬਾਰ ਤੁਸੀਂ ਵੇਖਿਆ ਬਹੁਤ ਸੋਹਣਾ ਬਣ ਗਿਆ ਵਾ, ਹੈ ਨਾ, ਪਰ ਇਹਦਾ ਮੋਹ ਹੈ ਨਾ ਇੱਕ ਅਲੱਗ ਹੀ ਆ। ਤੇ ਜਦੋਂ ਵੀ ਆਈਦਾ ਵਾ ਤੇ ਜ਼ਰੂਰ ਇੱਥੇ ਮੱਥਾ ਟੇਕੀਦਾ ਆ ਕੇ। ਤੇ ਇੱਕ ਸਾਥ ਵੇਖੋ ਕਿੰਨੇ ਸਾਰੇ ਅਖੰਡ ਪਾਠ ਸਾਹਿਬ ਇੱਥੇ ਚੱਲਦੇ ਪਏ ਆ। ਤੇ ਉਹ ਅਸੀਂ ਮੱਥਾ ਟੇਕ ਕੇ ਫਿਰ ਜੋਤ ਦਾ ਘਿਓ ਲੈ ਕੇ, ਹੈ ਨਾ, ਪ੍ਰਸ਼ਾਦ ਲੈ ਕੇ ਹੁਣ ਅਸੀਂ ਆ ਗਏ ਆ ਲੰਗਰ ਹਾਲ ਵੱਲ। ਤੇ ਇੱਥੇ ਹੁਣ ਅਸੀਂ ਛਕਾਂਗੇ ਪ੍ਰਸ਼ਾਦਾ। ਤੇ ਲੰਗਰ ਹਾਲ 'ਚ ਵੜਦਿਆਂ ਬਾਹਰ ਹੀ ਨਾ ਵਰਤਾਉਣ ਡਏ ਸੀਗੇ ਚਿਮਚੇ, ਕੌਲੀਆਂ ਤੇ ਫਿਰ ਥਾਲੀਆਂ, ਹੈ ਨਾ, ਇੱਥੋਂ ਹੀ ਸਾਰੇ ਲੈਂਦੇ ਪਏ ਸੀ। ਤੇ ਅਸੀਂ ਵੀ ਫਿਰ ਇੱਥੋਂ ਹੀ ਲੈ ਕੇ ਤੇ ਫਿਰ ਅਸੀਂ ਅੰਦਰ ਲੰਗਰ ਹਾਲ 'ਚ ਚੱਲ ਗਏ। ਤੇ ਹੁਣ ਅਸੀਂ ਆ ਗਏ ਹਾਂ, ਹੈ ਨਾ, ਲੰਗਰ ਛਕਿਆ। ਸਿੰਪਲ ਦਾਲ ਫੁਲਕਾ ਸੀਗਾ ਪਰ ਬਹੁਤ ਹੀ ਸਵਾਦ ਤੇ ਬੜਾ ਵਧੀਆ ਲੱਗਾ ਫੁਲਕਾ ਛਕ ਕੇ। ਉਸ ਤੋਂ ਬਾਅਦ ਫਿਰ ਅਸੀਂ ਚਾਹ ਵੀ ਪੀਤੀ, ਪਰ ਉਹਦਾ ਅਸੀਂ ਵੀਡੀਓ ਨਹੀਂ ਲੈ ਪਾਏ। ਫਿਰ ਆ ਬਾਹਰ ਆ ਗਏ ਤੇ ਇੱਥੇ ਝੂਲੇ ਝਾਲੇ ਜਿਹੇ ਲੱਗੇ ਸੀ ਤੇ ਇਹ ਖਹਿੜੇ ਪੈ ਗਿਆ ਬਟ ਬੇਟਾ ਮੇਰਾ ਵੀ ਨਹੀਂ, ਮੈਂ ਤੇ ਹੂਟੇ ਲੈ ਕੇ ਫਿਰ ਹੀ ਘਰ ਜਾਣਾ। ਤੇ ਮੈਨੂੰ ਫਿਰ ਵੇਖ ਕੇ ਤੇ ਫਿਰ ਮੈਨੂੰ ਵੀ ਚੇਤਾ ਆ ਗਿਆ ਵੀ ਅਸੀਂ ਵੀ ਇਸ ਤਰ੍ਹਾਂ ਹੀ ਕਰਦੇ ਤੇ ਇਸ ਤਰ੍ਹਾਂ ਕਿਤੇ ਮੇਲੇ ਵਗੈਰਾ 'ਤੇ ਚਲੇ ਜਾਣਾ ਤੇ ਜਿੱਦ ਦੇ ਨਾਲ ਹੂਟੇ ਲੈ ਕੇ, ਹੈ ਨਾ, ਖਿਡੌਣੇ ਖਡੂਣੇ ਲੈ ਕੇ ਫੇਰ ਹੀ ਆਉਣਾ। ਤੇ ਮੈਂ ਕਿਹਾ ਚਲੋ ਲੈ ਲਓ ਹੂਟੇ, ਹੈ ਨਾ, ਜਿੰਨੇ ਵੀ ਤੁਸੀਂ ਲੈਣੇ ਆ, ਜਿੱਥੇ ਜਿਹਦੇ 'ਤੇ ਚੜ੍ਹਨਾ ਪਈ ਚੜ੍ਹ ਲਾ ਤੂੰ। ਤੇ ਉਹ ਇਹ ਵੇਖੋ ਡਿਆ ਵਾ ਟੱਪਣ ਭੁੜਕਣ, ਆਹੀ ਬਚਪਨ ਹੁੰਦਾ ਵਾ, ਇਸੇ ਹੈ ਨਾ ਬਚਪਨ 'ਚ ਇੰਜੋਏ ਕਰਨਾ ਹੁੰਦਾ ਵਾ। ਤੇ ਹੁਣ ਬਸ ਜੀ ਲੈ ਲੂ ਕੇ ਹੂਟੇ ਤੇ ਹੁਣ ਤੁਰ ਪਏ ਆ ਘਰਾਂ ਨੂੰ। ਤੇ ਆ ਮੇਲਾ ਵੇਖੋ ਕਿੱਡਾ ਸੋਹਣਾ ਲੱਗਿਆ ਵਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵਿਕਦੀਆਂ ਪਈਆਂ ਮੇਲੇ 'ਤੇ। ਚੰਗਾ ਜੀ, ਤੁਹਾਨੂੰ ਜੇ ਮੇਰਾ ਅੱਜ ਦਾ ਵਲੌਗ ਪਸੰਦ ਆਇਆ ਹੋਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।